khalsa ਪੰਥ ਦੀ ਸ਼ਾਨ ਸਰਦਾਰ jassa singh Ramgarhiya/ ਨਾਟਕ drish ਅੱਠਵਾਂ। ਸਥਾਨ ਪਿਛਲੇ drish ਵਾਲਾ ਮੁਸਲਮਾਨ ਮੌਲਵੀ ਦਾ ਘਰ। ਇੱਕ ਮੰਜੇ ਉੱਤੇ ਸਤਨਾਮ ਸਿੰਘ ਬਿਮਾਰ ਪਿਆ ਹੈ। ਉਸ ਦਾ ਪਰਿਵਾਰ ਅਤੇ ਮੌਲਵੀ ਸਾਹਿਬ ਉਸ ਦੇ ਕੋਲ ਬੈਠੇ ਹਨ। ਕੁਝ Sikh ਨੀਲੀਆਂ ਅਤੇ ਕੇਸਰੀ ਦਸਤਾਰਾਂ ਉੱਤੇ ਪੱਟੀਆਂ ਬੰਨ੍ਹੀ ਜੈਕਾਰੇ ਲਾਉਂਦੇ ਹੋਏ ਸਟੇਜ ਦੇ ਇੱਕ ਪਾਸਿਓਂ ਦੂਜੇ ਪਾਸੇ ਗੁਜ਼ਰ ਜਾਂਦੇ ਹਨ। ਸਤਨਾਮ ਮੰਜੇ ਤੋਂ ਔਹਲਦਿਆਂ, ਸਾਰੇ Sikh ਜਾ ਰਹੇ ਨੇ, ਸਾਰੇ Sikh ਜਾ ਰਹੇ ਨੇ ਅੰਮ੍ਰਿਤਸਰ ਦੀ ਦੀਵਾਲੀ 'ਤੇ, ਪਰ ਮੈਂ ਨਿਕਰਮਾ, ਮੈਂ ਗੁਰੂ ਦਾ ਦੁਰਕਾਰਿਆ ਹੋਇਆ। ਪਤਨੀ: ਕਿਉਂ ਮੰਦੀਆਂ ਗੱਲਾਂ ਬੋਲਦੇ ਹੋ? ਜੋ ਪਰਮਾਤਮਾ ਦਾ ਹੁਕਮ ਹੈ, ਜੋ ਉਸ ਦਾ ਭਾਣਾ ਹੈ, ਤੁਸੀਂ ਸਬਰ ਕਰੋ। ਜੇ ਤੁਹਾਨੂੰ ਇਹ ਭਿਆਨਕ ਬਿਮਾਰੀ ਨਾ ਲੱਗਦੀ ਤਾਂ ਆਪਾਂ ਵੀ ਤਾਂ ਜਾਣਾ ਹੀ ਸੀ। ਮੌਲਵੀ: ਹਾਂ ਭਾਈ, ਇਹ ਟੀਬੀ ਦੀ ਤਾਂ ਬਿਮਾਰੀ ਹੀ ਇਹੋ ਜਿਹੀ ਹੈ। ਬੰਦੇ ਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਦੀ। ਇੱਕ ਉੱਪਰੋਂ ਠੰਢ ਹੋਰ ਤੇਜ਼ ਹੋਈ ਜਾਂਦੀ ਹੈ। ਸਤਨਾਮ ਸਰਦਾਰ jassa singh Ramgarhiya, ਸਰਦਾਰ jassa singh ਆਹਲੂਵਾਲੀਆ ਤੇ Sikh ਮਿਸਲਾਂ ਦੇ ਹੋਰ ਸਰਦਾਰਾਂ ਦੀ ਨਿਗਰਾਨੀ ਹੇਠ 6000 ਤੋਂ ਉੱਤੇ ਖੰਘਦੇ ਹੋਇਆਂ 6000 ਤੋਂ ਉੱਤੇ Sikh ਸੰਗਤ ਤਰਨਤਾਰਨ ਵਿਖੇ ਇਕੱਠੀ ਹੋ ਰਹੀ ਹੈ। ਮੇਰਾ ਉੱਥੇ ਪਿੰਡ ਹੈ, ਮੇਰਾ ਘਰ ਹੈ, ਮੇਰਾ ਗੁਰੂ ਹੈ, ਪਰ ਮੈਂ ਨਹੀਂ ਜਾ ਸਕਦਾ। ਪਤਨੀ: ਤੁਸੀਂ ਹੌਸਲਾ ਰੱਖੋ, ਤੁਸੀਂ ਅਜੇ ਬਿਮਾਰ ਹੋ, ਘਰ ਕਿਤੇ ਭੱਜਣ ਨਹੀਂ ਲੱਗਿਆ। ਮੌਲਵੀ: ਨਾਲੇ ਭਾਈ, ਪਹਿਲੀ ਗੱਲ ਤਾਂ ਤੂੰ ਬਿਮਾਰ ਹੈਂ, ਦੂਸਰਾ ਮੈਨੂੰ ਸ਼ੱਕ ਹੈ ਕਿ ਐਤਕੀਂ ਉੱਥੇ ਗੜਬੜ ਵੀ ਹੋਊ। ਮੈਨੂੰ ਪਤਾ ਲੱਗਿਆ ਕਿ ਜਹਾਨ ਖਾਨ ਤੱਕ ਇਹ ਖ਼ਬਰਾਂ ਪਹੁੰਚ ਚੁੱਕੀਆਂ ਨੇ ਕਿ Sikh ਇਕੱਠੇ ਹੋ ਕੇ ਅੰਮ੍ਰਿਤਸਰ ਵੱਲ ਆ ਰਹੇ ਨੇ। ਪਤਨੀ: ਪਾਪੀਆਂ ਨੇ ਕੀਤਾ ਵੀ ਤਾਂ ਬੜਾ ਪਾਪ ਹੈ। ਗੁਰੂ ਦੇ ਘਰ ਹਰਿਮੰਦਰ ਸਾਹਿਬ ਨੂੰ ਢਾਹ ਦਿੱਤਾ, ਪਵਿੱਤਰ ਸਰੋਵਰ ਨੂੰ ਪੂਰ ਦਿੱਤਾ। ਸਿਸਕੀਆਂ ਭਰਦੀ ਹੈ। ਸਤਨਾਮ: ਮੈਂ ਹਰ ਸਾਲ ਪਵਿੱਤਰ ਦੀਵਾਲੀ ਦਾ ਤਿਉਹਾਰ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੀ ਮਨਾਉਂਦਾ ਹਾਂ, ਪਰ ਇਹ 1757 ਦਾ ਸਾਲ ਕਿਹੋ ਜਿਹਾ ਮਨਹੂਸ ਚੜ੍ਹਿਆ ਹੈ। ਪਹਿਲਾਂ ਅਬਦਾਲੀ ਦੇ ਹੱਲੇ, ਫਿਰ ਲੁੱਟਮਾਰ, ਫਿਰ ਇਹ ਬਿਮਾਰੀ। ਵਕਫ਼ਾ। ਕੁਝ Sikh ਸਿਪਾਹੀ ਹਥਿਆਰਾਂ ਸਮੇਤ ਦੌੜਦੇ ਹੋਏ ਮੰਚ ਦੇ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਗੁਜ਼ਰਦੇ ਹਨ। ਸਤਨਾਮ ਸਿੰਘ ਦੀ ਪਤਨੀ ਉਹਨਾਂ ਵਿੱਚੋਂ ਕੁਝ ਨੂੰ ਰੋਕ ਲੈਂਦੀ ਹੈ। ਪਤਨੀ: ਵੇ ਵੀਰਿਓ, ਕੀ ਹੋਇਆ, ਕੀ ਹੋਇਆ ਵੇ, ਤੁਸੀਂ ਕਿੱਧਰ ਚੜ੍ਹਾਈਆਂ ਕੀਤੀਆਂ ਹਨ? ਸਿਪਾਹੀ: ਬੀਬੀ, ਸਾਨੂੰ ਖ਼ਬਰ ਮਿਲੀ ਹੈ ਕਿ ਅੰਮ੍ਰਿਤਸਰ ਤੋਂ 5 ਮੀਲ ਦੂਰ ਗੋਲੇਵਾਲ ਵਿੱਚ ਜਹਾਨ ਖਾਨ ਦੀ ਫੌਜ ਨੇ ਸਿੱਖਾਂ ਨਾਲ ਟੱਕਰ ਲੈ ਲਈ ਹੈ।
ਸਿਪਾਹੀ ਦੂਜਾ: ਅਸੀਂ ਉਸ ਨੂੰ ਨੱਕ ਨਾਲ ਚਣੇ ਚਬਾ ਕੇ ਹੀ ਸਾਹ ਲਵਾਂਗੇ। ਸਿਪਾਹੀ ਤੀਜਾ: ਅਸੀਂ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈ ਕੇ ਹੀ ਰਹਾਂਗੇ। ਪਤਨੀ: ਬੈਠੋ ਭਾਈ ਬੈਠੋ, ਕੋਈ ਲੱਸੀ ਪਾਣੀ? ਸਿਪਾਹੀ ਇੱਕ: ਨਹੀਂ ਬੀਬੀ, ਐਸ ਵੇਲੇ ਤਾਂ ਸਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ, ਅਸੀਂ ਚੱਲਦੇ ਹਾਂ। ਗੁਰੂ ਫਤਿਹ। ਉਹ ਜਾਣ ਲੱਗਦੇ ਹਨ। ਪਤਨੀ ਚੰਗਾ ਵੀਰੋ, ਹੱਥ ਜੋੜਦੀ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।